ਹਲਕਾ ਫਿਲੌਰ ਦੇ ਪਿੰਡ ਭਾਰ ਸਿੰਘਪੁਰ ਦੇ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਨੇ ਹੋਰ ਸਾਥੀਆਂ ਨਾਲ ਮਿਲ ਕੇ ਬੀਤੇ ਦਿਨੀਂ ਮੀਡੀਆ ਕੋਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਰ ਸਿੰਘਪੁਰ ਦੇ ਸਾਂਝੇ ਪਲਾਟ ਤੇ ਕਬਜ਼ਾ ਕਰਨ ਨੂੰ ਲੈ ਕੇ ਧੱਕੇਸ਼ਾਹੀ ਦੇ ਦੋਸ਼ ਲਗਾਏ ਸਨ, ਜਿਸ ਤੋਂ ਬਾਅਦ ਪ੍ਰਧਾਨ ਅਮਰੀਕ ਸਿੰਘ ਦੇ ਹੱਕ ਵਿੱਚ ਪਿੰਡ ਦਾ ਸਰਪੰਚ ਅਤੇ ਪਿੰਡ ਵਾਸੀ ਖੜ੍ਹੇ ਹੋਏ ਨੇ। ਇਸ ਮੌਕੇ ਸਰਪੰਚ ਰਾਮ ਲਾਲ ਸਮੇਤ ਹੋਰਨਾਂ ਪਤਵੰਤਿਆਂ ਨੇ ਕਿਹਾ ਕਿ ਉਕਤ ਜਗ੍ਹਾ ਸਾਂਝੀ ਜਗ੍ਹਾ ਹੈ ਤੇ ਜਿਸ ਨੂੰ ਸਾਰੇ ਪਰਿਵਾਰ ਵਰਤਦੇ ਹਨ ਤੇ ਜੋ ਆਰੋਪ ਜਗਤਾਰ ਸਿੰਘ ਵੱਲੋਂ ਲਗਾਏ ਗਏ ਹਨ, ਉਹ ਸਰਾਸਰ ਝੂਠ ਤੇ ਬੇਬੁਨਿਆਦ ਨੇ। ਉਨ੍ਹਾਂ ਆਖਿਆ ਕਿ ਜਗਤਾਰ ਸਿੰਘ ਧੱਕੇ ਨਾਲ ਆਪਣਾ ਟਰੱਕ ਇਸ ਥਾਂ ਵਿੱਚ ਖੜ੍ਹਾ ਕਰ ਦਿੰਦਾ ਹੈ, ਜਿਸ ਨਾਲ ਬਾਕੀ ਘਰਾਂ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ। ਉਨ੍ਹਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਹੱਲ ਕੀਤਾ ਜਾਵੇ।
ਇਹ ਜੋ ਜਗ੍ਹਾ ਆ, ਡੋਡੇ ਖੂਹ ਦੇ ਨਾਂ ਨਾਲ ਇਹ ਜਾਣੀ ਜਾਂਦੀ ਆ। ਸਾਡੇ ਪਿੰਡ ਵਿੱਚ ਸਾਰੇ ਹੀ ਇਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਘਰ ਆ, ਉਹ ਸਾਰੇ ਇਸ ਖੂਹ ਤੋਂ ਪਾਣੀ ਲੈ ਕੇ ਇਹ ਸਾਂਝੀ ਜਗ੍ਹਾ ਜੋ ਬਚਤ ਸੀਗੀ, ਇਹ ਇਸ ਵੇਲੇ ਸ਼ਾਮਲਾਟ ਦੇ ਤੌਰ 'ਤੇ ਪਈ ਆ।
ਓਕੇ।
ਇਹਦੇ ਵਿੱਚ ਕੋਈ ਵੀ ਘਰ ਦੇ ਜਿਹੜੇ ਆਲੇ ਦੁਆਲੇ ਵੀਹਾਂ 'ਚ ਜਾਂਦੇ ਆ, ਉਹ ਆਪਣਾ ਇੱਥੇ ਕੋਈ ਵਾਹਨ ਖੜ੍ਹਾ ਕਰ ਸਕਦੇ ਆ ਟੈਂਪਰੇਰੀ ਵਾਸਤੇ। ਜਦੋਂ ਕੋਈ ਪਰਮਾਨੈਂਟ ਇੱਥੇ ਕੋਈ ਚੀਜ਼ ਖੜ੍ਹੀ ਕਰੂਗਾ, ਉਹਦਾ ਬਾਕੀਆਂ ਨੂੰ ਇਤਰਾਜ਼ ਤਾਂ ਹੋਊਗਾ ਹੀ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ 'ਤੇ ਕਬਜ਼ਾ ਕਿਸੇ ਦਾ ਨਹੀਂ ਹੈਗਾ। ਇਹ ਸ਼ਾਮਲਾਟ ਬਿਲਕੁਲ ਖਾਲੀ ਪਈ ਆ। ਕੋਈ ਵੀ ਜੇ ਕੋਈ ਵੱਡੀ ਗੱਡੀ ਇੱਥੇ ਲਾਉਂਦਾ, ਉਹ ਇਹ ਇਤਰਾਜ਼ਯੋਗ ਆ, ਉਹ ਇੱਥੇ ਲੱਗਣੀ ਨਹੀਂ ਚਾਹੀਦੀ। ਇਹ ਸਾਂਝੀ ਜਗ੍ਹਾ ਸਾਰਿਆਂ ਵਾਸਤੇ ਆ, ਕਿਸੇ ਇੱਕ ਬੰਦੇ ਵਾਸਤੇ ਨਹੀਂ ਹੈਗੀ। ਇਸ ਕਰਕੇ ਅਸੀਂ ਤਾਂ ਉਹ ਜੇ ਕਿਸੇ ਨੇ ਕੋਈ ਇਹ ਤੁਹਾਨੂੰ ਦੱਸਿਆ ਵੀ ਇੱਥੇ ਸ਼ਾਮਲਾਟ 'ਤੇ ਕਬਜ਼ਾ ਹੈ, ਪਰ ਇੱਥੇ ਕੋਈ ਕਬਜ਼ਾ ਨਹੀਂ ਹੈ।
ਗੱਡੀ ਸੰਬੰਧੀ ਤੁਹਾਨੂੰ ਕੋਈ ਕੰਪਲੇਂਟ ਵੀ ਪਿੰਡ ਵੱਲੋਂ ਆਈ ਸੀ?
ਮੈਨੂੰ ਇੱਕ ਦੋ ਵਾਰੀ ਆਈ ਆ ਗੱਡੀ, ਉਹ ਇੱਥੇ ਖੜ੍ਹੀ ਕਰੇ। ਮੈਂ ਉਹਨੂੰ ਕਿਹਾ ਵੀ ਆ ਵੀ ਤੂੰ ਭਾਈ ਆਪਣੀ ਗੱਡੀ ਸਾਈਡ 'ਤੇ ਕਰ ਲਾ, ਪਰ ਉਹ ਕਹਿੰਦਾ ਮੈਂ ਨਹੀਂ ਕਰਨੀ, ਜੋ ਕਰਨਾ ਕਰ ਲਓ।
ਦੇਖੋ, ਇਹ ਜਿਹੜੀ ਜਗ੍ਹਾ ਆ, ਇਹ ਤਕਰੀਬਨ 12 ਮਰਲੇ ਜਗ੍ਹਾ ਆ। ਡਬਿੱਡਾ ਖੂਹ ਇੱਥੇ ਚੱਲਦਾ ਹੁੰਦਾ ਸੀਗਾ। ਉਹਦਾ ਜਿੱਦਾਂ ਪਿੰਡਾਂ 'ਚ ਇੱਕ ਤੋੜ ਹੁੰਦੀ ਆ, ਤੋੜ ਆ।
ਜੀ।
ਇਹ 'ਤੇ ਨਾ ਕਿਸੇ ਦਾ ਕਬਜ਼ਾ ਆ। ਤੁਸੀਂ ਇਹ ਦੇਖ ਰਹੇ ਆ, ਮੇਰੇ ਜਿੰਨੇ ਵੀ ਆ ਪਿੱਛੇ ਖੜ੍ਹੇ ਆ ਪਿੰਡ ਵਾਸੀ, ਸਾਰੇ ਇਹਦੇ ਹਿੱਸੇਦਾਰ ਆ। ਇਹਨਾਂ ਦੇ ਪੜਦਾਦੇ ਦਾਦੇ ਸਾਰੇ ਇਹਦੇ ਹਿੱਸੇਦਾਰ ਆ।
ਜੀ।
ਔਰ ਇਹ ਸਾਰੇ ਜ਼ਮੀਨੀ ਲੈਵਲ ਤੇ ਇਹਨਾਂ ਦੀਆਂ ਜ਼ਮੀਨਾਂ ਨੂੰ ਇਸ ਖੂਹ ਦਾ ਪਾਣੀ ਲੱਗਦਾ ਸੀ।
ਜੀ।
ਸਾਡਾ ਵੀ ਆਹ ਸਾਈਡ ਤੇ 6 ਕਨਾਲੀ ਜਗ੍ਹਾ, ਹੁਣ ਤੇ ਵਸੋਂ ਆ, ਸਾਡਾ ਵੀ ਇੱਥੇ ਇਹਨੂੰ ਪਾਣੀ ਲੱਗਦਾ ਸੀ।
ਜੀ।
ਮੈਂ ਜਗਤਾਰ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਤੁਹਾਨੂੰ ਦੱਸੇ ਵੀ ਉਹ ਪਾਣੀ ਕਿੱਥੇ ਲਾਉਂਦਾ ਸੀ ਇਸ ਖੂਹ ਦਾ।
ਜੀ।
ਉਹਦੇ ਕੋਲ ਸਿਰਫ ਤੇ ਸਿਰਫ 5 ਮਰਲੇ ਜਗ੍ਹਾ ਹੈ, ਉਹ ਵੀ ਲਾਲ ਲੀਕ ਦੇ ਅੰਦਰ ਆ, ਉਹ ਵੀ ਉਹਦੀ ਆਪਣੀ ਨਹੀਂ। ਉਹਨ ਕੁਛ ਸਾਲ ਪਹਿਲਾਂ ਕੋਈ ਉਹ ਕਿਸੇ ਇੱਕ ਬਾਬੂ ਜੀ ਹੁੰਦੇ, ਉਹ ਤੋਂ ਮੁੱਲ ਲਈ ਆ।
ਜੀ, ਉਹਨਾਂ ਦਾ ਇੱਕ ਇਹ ਵੀ ਹੈਗਾ, ਉਹ ਕਹਿੰਦਾ ਵੀ ਜਿਹੜੀ ਇਹ ਜਗ੍ਹਾ ਹੈਗੀ ਆ, ਇਹ ਸਾਂਝਾ ਮੁਸ਼ਤਰਕਾ ਖਾਤਾ ਹੈਗਾ, ਉਹਦੇ ਵਿੱਚ ਮੇਰਾ ਵੀ ਹਿੱਸਾ ਹੈਗਾ। ਉਹ ਸਰ ਕਿੰਨਾ ਕੁ ਹਿੱਸਾ ਹੈਗਾ ਉਹਦਾ?
ਦੇਖੋ, ਤੁਸੀਂ ਹਿਸਾਬ ਲਾ ਲਓ ਵੀ 12 ਮਰਲੇ ਜਗ੍ਹਾ ਆ।
ਜੀ।
ਘੱਟੋ ਘੱਟ 30-35 ਇਹਦੇ 'ਚ ਹਿੱਸੇਦਾਰ ਆ।
ਜੀ।
ਉਹ ਲਾ ਲਓ ਵੀ ਉਹਦਾ ਕਿੰਨਾ ਕੁ ਬਣਦਾ ਆ, ਇੱਕ ਸਰਸਾਈ, ਦੋ ਸਰਸਾਈ।
ਜੀ।
ਅਸੀਂ ਤਾਂ ਕਹਿੰਦੇ ਆ ਉਹਦਾ ਜਿੰਨਾ ਬਣਦਾ ਉਹ ਆਪਣਾ ਕੋਰਟ 'ਚ ਕੇਸ ਕਰੇ, ਇਹਨੂੰ ਤਕਸੀਮ ਕਰਕੇ ਆਪਣਾ ਥਾਂ ਲੈ ਲਵੇ, ਉੱਥੇ ਆਪਣੀ ਗੱਡੀ ਖੜੀ ਕਰ ਲਵੇ।
ਜੀ।
ਇਹ ਜਿਹੜੀ ਜਗ੍ਹਾ ਆ ਇੱਥੇ ਨਾ ਮੈਂ ਫੇਰ ਦੁਬਾਰਾ ਸਾਡੇ ਸਰਪੰਚ ਸਾਹਿਬ ਵੀ ਖੜੇ ਆ, ਸਾਰੇ ਖੜੇ ਆ, ਮੈਂ ਸਾਹਮਣੇ ਕਹਿੰਦਾ ਇਹਨਾਂ ਨੂੰ ਵੀ ਪੁੱਛ ਲਓ, ਇੱਥੇ ਨਾ ਕਿਸੇ ਦਾ ਵੀ ਕਬਜ਼ਾ ਨਹੀਂ। ਇਹ ਹੈਗਾ ਵੀ ਜਿੱਦਾਂ ਆਮ ਲੋਕ ਸਾਡੇ ਆ ਬੀਹੀ ਜਾਂਦੀ ਆ ਇਹਨੂੰ, ਇੱਥੇ ਕੋਈ ਪ੍ਰਾਹੁਣਾ ਆਉਂਦਾ, ਉਹ ਇੱਥੇ ਗੱਡੀ ਖੜੀ ਕਰਕੇ ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਘੰਟਾ 2 ਘੰਟੇ ਬਹਿ ਕੇ ਆ ਜਾਂਦਾ। ਫਿਰ ਸਾਡੇ ਇੱਥੇ ਦੇਖ ਲਓ 4 ਗੇਟ ਆ ਲੱਗੇ ਇੱਥੇ, ਇੱਕ ਆਹ ਗੇਟ ਆ, ਇੱਕ ਪਿੱਛੇ 2 ਗੇਟ ਸਾਡੇ ਆ, ਉਹ ਗੇਟ ਇੱਕ ਪਿੱਛੇ ਸਾਡਾ ਥਾਂ ਹੈ। ਉਹ ਇੱਥੇ ਟਰੱਕ ਲਾਉਂਦਾ, ਅਸੀਂ ਕਿੱਧਰ ਦੀ ਲੰਘੀਏ, ਸਾਡੇ ਜਿਹੜੇ ਰਸਤੇ ਹੋ ਜਾਂਦੇ ਬਲੋਕ। ਇਸ ਕਰਕੇ ਇਹ ਜਿਹੜੀਆਂ ਜਗ੍ਹਾ ਹੁੰਦੀਆਂ ਇਹ ਪਰਮਾਨੈਂਟਲੀ ਕਿਸੇ ਚੀਜ਼ ਖੜੀ ਕਰਨੀ ਨਹੀਂ ਹੁੰਦੀ, ਇਹ ਤਾਂ ਟੈਂਪਰੇਰੀ ਹੁੰਦੀ ਆ, ਘੰਟਾ 2 ਘੰਟੇ ਜਾਂ ਇੱਕ ਰਾਤ ਖੰਡ ਲਈ ਮਤਲਬ ਜਗ੍ਹਾ ਹੁੰਦੀ ਆ। ਬਾਕੀ ਜੇ ਉਹਦੀ ਕੋਈ ਜ਼ਿਆਦਾ ਜਗ੍ਹਾ ਆ, ਉਹ ਆਪਣੀ ਰਜਿਸਟਰੀ ਦਿਖਾ ਦੇਵੇ ਵੀ ਆਹ ਮੇਰੀ ਰਜਿਸਟਰੀ ਆ, ਇੱਥੇ ਪ੍ਰਧਾਨ ਨੇ ਕਬਜ਼ਾ ਕੀਤਾ ਆ।
ਜੀ।
ਇਸ ਕਰਕੇ ਜਿਹੜਾ ਬੇਬੁਨਿਆਦ ਝੂਠੀਆਂ ਲਾਉਣੀਆਂ ਇਹ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਅੱਜ ਮੀਡੀਆ ਤੁਹਾਨੂੰ ਬੁਲਾਇਆ ਗਿਆ ਵੀ ਇੱਥੇ ਤੁਸੀਂ ਮੌਕੇ 'ਤੇ ਆ ਕੇ ਦੇਖੋ ਵੀ ਇੱਥੇ ਕਿਹਦਾ ਕਬਜ਼ਾ ਹੈਗਾ ਜਾਂ ਨਹੀਂ ਹੈਗਾ। ਉਹ ਤਾਂ ਬਾਹਰਲੇ ਬੰਦੇ ਲੈ ਕੇ ਬੈਠਾ, ਸਾਰੇ ਪਿੰਡ ਵਾਸੀ ਖੜੇ ਆ ਜਿਹੜੇ ਇਸ ਤੋੜ ਨਾਲ ਰਿਲੇਟਡ ਆ, ਇਹਨਾਂ ਸੰਬੰਧ ਰੱਖਦੇ ਆ।
ਠੀਕ ਜੀ।